ਅਵਲ ਹਮਦ ਸੁਨਾ ਇਲਾਹੀ, ਜੋ ਮਾਲਕ ਹਰ ਹਰ ਦਾ, ਉਸ ਦਾ ਨਾਮ ਚਿਤਾਰਨ ਵਾਲਾ ਹਰ ਮੈਦਾਨ ਨਾ ਹਰਦਾ। ਤੇ ਰਹਿਮਤ ਦਾ ਦਰਿਆ ਇਲਾਹੀ ਹਰ ਦਮ ਵਗਦਾ ਤੇਰਾ, ਜੇ ਇੱਕ ਕਤਰਾ ਬਖਸ਼ੇ ਮੈਨੂੰ ਤੇ ਕੰਮ ਬਣ ਜਾਵੇ ਮੇਰਾ। ਸਭ ਕੁਝ ਮਾਲ ਹਵਾਲੇ ਤੇਰੇ ਤੇ ਜਿੰਦੜੀ ਜਾਨ ਵੀ ਤੇਰੀ, ਮੈਂ ਕੋਝੀ ਦਾ ਕਾਰਸ ਤੂੰ ਏ ਤੇ ਸ਼ਰਮ ਰੱਖੀ ਹੁਣ ਮੇਰੀ। ਸੋਹਣੀ ਸੂਰਤ ਤੇ ਆਸ਼ਿਕ ਹੋਣਾ ਇਹ ਕਿਹੜੀ ਵਡਿਆਈ, ਆਸ਼ਿਕ ਬਣ ਤੂੰ ਉਸ ਸੋਹਣੇ ਦਾ ਜਿਸ ਨੇ ਇਹ ਸ਼ਕਲ ਬਣਾਈ। ਮੈਂ ਨੀਵਾਂ ਮੇਰਾ ਮੁਰਸ਼ਦ ਉੱਚਾ ਤੇ ਮੈਂ ਉਚਿਆਂ ਦੇ ਸੰਗ ਲਾਈ, ਸਦਕੇ ਜਾਵਾਂ ਉਹਨਾਂ ਉਚਿਆਂ ਤੋਂ ਜਿਨ੍ਹਾਂ ਨੀਵਿਆਂ ਨਾਲ ਨਿਭਾਈ। ਤੇ ਚਿੱਟੀ ਚਾਦਰ ਲਾ ਸੁੱਟ ਕੁੜੀਏ, ਪਹਿਨ ਫਕੀਰਾਂ ਲੋਈ, ਚਿੱਟੀ ਚਾਦਰ ਵਿੱਚ ਦਾਗ ਹਜ਼ਾਰਾਂ, ਲੋਈ ਨੂੰ ਦਾਗ ਨਾ ਕੋਈ। ਤਖਤ ਹਜ਼ਾਰੇ ਲੈ ਚੱਲ ਬੁੱਲ੍ਹਿਆ, ਸਿਆਲੀ ਮਿਲੇ ਨਾ ਢੋਈ, ਸਿਆਲੀ ਮਿਲੇ ਨਾ ਢੋਈ। ਮੱਖਣ ਦੁੱਧ ਦੇ ਅੰਦਰ ਹੁੰਦਾ, ਪਰ ਸਭ ਨੂੰ ਨਜ਼ਰ ਨਾ ਆਵੇ, ਉਸੇ ਨੂੰ ਹੀ ਇਹ ਨਜ਼ਰੀ ਆਵੇ ਜਿਹੜਾ ਅੰਦਰ ਝਾਤੀ ਪਾਵੇ। ਤੇ ਲੱਖਾਂ ਬੇਰ ਬੇਰੀ ਨੂੰ ਲੱਗਦੇ, ਪਰ ਝੜ ਜਾਂਦੇ ਕੁਝ ਕੱਚੇ, ਜਿਹੜੇ ਪੱਕੇ ਹੋਣ ਮੁਹੰਮਦ ਉਹੀ ਉਹ ਖਾਵਣ ਵੱਟੇ। ਕੱਚਾ ਰੰਗ ਲਲਾਰੀ ਵਾਲਾ ਚੜ੍ਹਦਾ ਲਹਿੰਦਾ ਰਹਿੰਦਾ, ਇਸ਼ਕ ਤੇਰੇ ਦਾ ਰੰਗ ਮੁਹੰਮਦ ਜੇ ਚੜ੍ਹ ਜਾਵੇ ਫਿਰ ਨਹੀਂ ਲਹਿੰਦਾ। ਤੇ ਚੰਗੀ ਮੰਦੀ ਸੱਜਣਾ ਕੋਲੋਂ ਸੌ ਵਾਰੀ ਹੋ ਜਾਂਦੀ, ਯਾਰ ਯਾਰਾਂ ਦਾ ਗਿਲਾ ਨਹੀਂ ਕਰਦੇ, ਅਸਲ ਪ੍ਰੀਤ ਜਿਨ੍ਹਾਂ ਦੀ। ਬੁਰੇ ਬੰਦੇ ਮੈਂ ਲੱਭਣ ਤੁਰਿਆ, ਬੁਰਾ ਨਾ ਲੱਭਿਆ ਕੋਈ, ਜਦ ਮੈਂ ਅੰਦਰ ਝਾਤੀ ਪਾਈ ਤੇ ਮੈਥੋਂ ਬੁਰਾ ਨਾ ਕੋਈ। ਲੰਬੀ ਰਾਤ ਜੁਦਾਈਆਂ ਵਾਲੀ ਗੁਜ਼ਰੇ ਸੌ ਵਰਿਆਂ ਦੀ, ਕੌਣ ਲਿਆਵੇ ਖਬਰ ਮੁਹੰਮਦ ਸੱਜਣਾ ਦੂਰ ਗਿਆਂ ਦੀ।
ਰਾਤ ਪਵੇ ਤੇ ਬੇਦਰਦਾਂ ਨੂੰ ਨੀਂਦ ਸੁੱਖਾਂ ਦੀ ਆਵੇ, ਦਰਦਮੰਦਾਂ ਨੂੰ ਯਾਦ ਸੱਜਣ ਦੀ ਹਾਏ ਸੁੱਤਿਆਂ ਆਣ ਜਗਾਵੇ। ਤੇ ਸੁਪਨੇ ਵਿੱਚ ਮੈਨੂੰ ਮਾਹੀ ਮਿਲਿਆ, ਤਾਂ ਮੈਂ ਗਲ ਵਿੱਚ ਪਾ ਲਈਆਂ ਬਾਹਾਂ। ਡਰਦੀ ਮਾਰੀ ਮੈਂ ਅੱਖ ਨਾ ਖੋਲਾਂ, ਹਾਏ ਕਿਤੇ ਫੇਰ ਵਿਛੜ ਨਾ ਜਾਵਾਂ, ਕਿਤੇ ਫੇਰ ਵਿਛੜ ਨਾ ਜਾਵਾਂ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੇ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਦੇ ਨਾਲ ਜੁੜੇ ਰਹੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।